ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਿਰ ਤਾਜ ਸਤਿਗੁਰੂ ਜੀ, ਬਾਣੀ ਕੇ ਬੋਹਿਥ ਦਾਤਾ ਜੀ, ਸਾਡੇ ਉੱਪਰ ਤਰੁੱਠ ਕਰਕੇ ਸੂਹੀ ਰਾਗ ਦੇ ਅੰਦਰ ਪੰਜਵੇਂ ਗੁਰਦੇਵ ਆਪਣੀ ਜ਼ੁਬਾਨੀ ਪਾਕ ਤੋਂ ਸਾਨੂੰ ਬਚਨ ਉਚਾਰਨ ਕਰਕੇ ਕਿਰਪਾ ਕਰਦੇ। ਸਾਡੇ ਹਿਰਦਿਆਂ ਦੇ ਅੰਦਰ ਪਰਿਪੂਰਨ ਪਰਮਾਤਮਾ ਦਾ ਉਪਦੇਸ਼ ਕਿਵੇਂ ਟਿਕਣਾ ਹੈ, ਉਹਦੇ ਸ਼ਬਦ ਸਰੂਪ ਚਰਨ ਨੇ ਜਿਹੜੇ, ਉਹਨਾਂ ਦਾ ਵਾਸਾ ਕਿਵੇਂ ਹੋਣਾ ਹੈ, ਹਿਰਦਿਆਂ ਦੇ ਵਿੱਚ ਸ਼ਬਦ ਨੇ ਕਿਸ ਤਰ੍ਹਾਂ ਟਿਕਣਾ ਹੈ, ਸਾਡਾ ਧਿਆਨ ਆਤਮਿਕ ਸਰੂਪ ਗੁਰੂ ਦੇ ਚਰਨਾਂ ਤੇ ਕਿਵੇਂ ਸਮਰਪਿਤ ਹੋਣਾ ਹੈ, ਕਿਵੇਂ ਉਸ ਜਗ੍ਹਾ ਤੇ ਅਸੀਂ ਆਪਣੇ ਆਪ ਨੂੰ ਰੱਖਣਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਦੇ ਜਦੋਂ ਜਗਿਆਸੂ ਦੀ ਆਸ ਉਸ ਬਾਗੀਚੇ ਵੱਲ ਨੂੰ, ਉਹਨਾਂ ਫੁੱਲਾਂ ਨੂੰ ਪ੍ਰਾਪਤ ਕਰਨ ਲਈ ਮਨ ਅੰਦਰ ਉਤਸ਼ਾਹ ਹੋਇਆ, ਉਹ ਚੱਲਦਾ ਹੋਇਆ ਪ੍ਰਭੂ ਦੇ ਕੋਲ ਆਇਆ ਤੇ ਪ੍ਰਭੂ ਨੇ ਉਸ ਟੁੱਟੇ ਹੋਏ ਜੀਵ ਨੂੰ, ਵਿਆਕੁਲ ਹੋਏ ਜੀਵ ਨੂੰ, ਤੜਫਦੇ ਹੋਏ ਜੀਵ ਨੂੰ ਆਸਰਾ ਦਿੱਤੋ ਨੇ, ਆਸਰਾ। ਤੇ ਜਦੋਂ ਕਿਸੇ ਡੁੱਬਦੇ ਨੂੰ ਆਸਰਾ ਮਿਲ ਜਾਵੇ ਨਾ, ਡੁੱਬ ਰਿਹਾ ਹੋਵੇ ਤੇ ਉਹਨੂੰ ਆਸਰਾ ਮਿਲ ਜੇ ਹੱਥ ਪਾਉਣ ਦਾ, ਆਸਰਾ ਨਿਕਲ ਜੇ ਬਾਹਰ ਨਿਕਲ ਆਉਣ ਦਾ, ਤੇ ਪਹਿਲਾਂ ਡੁੱਬਦਾ ਹੋਇਆ ਹੱਥ ਪਾਏਗਾ। ਜੀਵ ਡੁੱਬਦਾ ਹੈ ਸੰਸਾਰ ਦੇ ਅੰਦਰ, ਇਹਦੇ ਭਵਜਲ ਦੇ ਅੰਦਰ, ਇਥੋਂ ਦੇ ਹਾਵ ਭਾਵ ਡੋਬ ਰਹੇ ਨੇ ਜੀਵਨ ਨੂੰ। ਇਹ ਹਾਵੇ ਤੇ ਹੌਕੇ ਮਾਰਦਾ ਹੋਇਆ ਗੁਰੂ ਨੂੰ ਪੁਕਾਰਦਾ ਹੈ, ਤੇ ਜਦੋਂ ਪੁਕਾਰਦਾ ਫਿਰ ਜਿਹਨੂੰ ਗੁਰੂ ਆਸਰਾ ਦੇ ਦਿੰਦਾ ਹੈ ਨਾ ਆਪਣੇ ਸ਼ਬਦ ਸਰੂਪ ਚਰਨਾਂ ਦਾ, ਤੇ ਉਹਦਾ ਮਨ ਰੂਪ ਹੱਥ ਗੁਰੂ ਦੇ ਸ਼ਬਦ ਨਾਲ ਪੈ ਜਾਂਦਾ ਹੈ। ਮਨ ਗੁਰੂ ਦੇ ਸ਼ਬਦ ਨੂੰ ਜਪਣ ਲੱਗ ਜਾਂਦਾ ਹੈ, ਉਪਦੇਸ਼ ਦਾ ਧਾਰਨੀ ਹੋ ਜਾਂਦਾ ਹੈ। ਫਿਰ ਉਹਨੂੰ ਇੱਕ ਆਸਰਾ ਮਿਲਦਾ ਹੈ ਵੀ ਇਹਨੂੰ ਮੈਂ ਪਕੜ ਕੇ, ਜਿਵੇਂ ਨਦੀ 'ਚ ਡੁੱਬਦਾ, ਪਾਣੀ ਵਿੱਚ ਡੁੱਬਦਾ ਔਰ ਰੱਸੀ ਪਕੜ ਕੇ, ਹੱਥ ਪਕੜ ਕੇ ਬਾਹਰ ਨਿਕਲ ਆਉਂਦਾ ਹੈ ਨਾ, ਜੀਵ ਨੂੰ ਇਹ ਸਮਝ ਆ ਜਾਂਦੀ ਕਿ ਦਾਤੇ ਨੇ ਹੁਣ ਸ਼ਬਦ ਦਾ ਆਸਰਾ ਦਿੱਤਾ ਹੈ। ਮਨ ਬੁੱਧ ਰੂਪ ਹੱਥਾਂ ਨਾਲ ਉਹ ਸ਼ਬਦ ਉਪਦੇਸ਼ ਨੂੰ ਪਕੜ ਕੇ ਤੇ ਹਿਰਦੇ ਦੇ ਅੰਦਰ ਪਰਪੱਕਤਾ ਕਰਕੇ, ਜਿਹਨੂੰ ਬਾਬਾ ਫਰੀਦ ਸਾਹਿਬ ਕਹਿੰਦੇ ਨਾ ਪੀਡੀ ਪਾਈ ਗੰਢ, ਪੀਡੀ ਮਾਇਨਾ ਪੱਕੀ, ਪੱਕੇ ਹੱਥ ਪਾ ਲਏ ਬਈ ਹੁਣ ਇਹ ਹੱਥੋਂ ਨਿਕਲੇ ਨਾ, ਤੇ ਪਰਪੱਕਤਾ ਅੰਦਰ ਕਰ ਲਈ, ਮਨ ਬੁੱਧ ਦੇ ਵਿੱਚੋਂ ਮਾਲਿਕ ਦਾ ਉਪਦੇਸ਼ ਵਿਸਰੇ ਨਾ, ਉਹਨੂੰ ਆਸਰਾ ਮਿਲਿਆ। ਤੇ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰ ਰਹੇ ਨੇ। ਮਹਾਰਾਜ ਕਹਿੰਦੇ, ਹਰ ਚਰਨ ਕਮਲ ਕੀ ਟੇਕ ਸਤਿਗੁਰ ਦਿੱਤੀ ਤੁਸ ਕੈ ਬਲਰਾਮ ਜੀਓ। ਭਵਜਲ ਦੇ ਵਿੱਚ ਡੁੱਬਦੇ ਹੋਏ ਨੂੰ ਗੁਰੂ ਗੁਰੂ ਜਪਦਿਆਂ ਹੋਇਆਂ ਗੁਰੂ ਅਕਾਲ ਪੁਰਖ ਵਾਹਿਗੁਰੂ ਸਤਚਿਤ ਆਨੰਦ ਸਰੂਪ ਅੰਧਕਾਰ ਨੂੰ ਕੱਟਣ ਵਾਲਾ, ਇਸ ਅੰਧੇਰੇ ਦੀ ਦਲਦਲ ਦੇ ਵਿੱਚ ਧਸਣ ਵਾਲਾ ਜੀਵ ਜਿਹੜਾ ਆ, ਉਸ ਨੂੰ ਪਰਿਪੂਰਨ ਪਰਮਾਤਮਾ ਨੇ ਤੁਸ ਕਹਿ ਹੁੰਦਾ ਹੈ ਪ੍ਰਸੰਨ ਹੋ ਕੇ ਉਹਦੇ ਜੀਵ ਦੇ ਜਪਣਾ, ਜੀਵ ਦਾ ਸ਼ਬਦ ਨੂੰ ਮਨ ਬੁੱਧ ਨੇ ਚਿੱਤ ਨਾਲ ਪਕੜਨਾ ਤੇ ਔਰ ਹਿਰਦੇ ਦੇ ਵਿੱਚ ਵਸਾਉਣਾ, ਇਹ ਉਹਦੀ ਪਰਪੱਕਤਾ ਵੇਖ ਕੇ ਨਾ ਪ੍ਰਭੂ ਉਹਦੇ ਤੇ ਪ੍ਰਸੰਨ ਹੋ ਗਿਆ, ਖੁਸ਼ ਹੋ ਗਿਆ ਕਿ ਬਈ ਹੁਣ ਇਹਦੇ ਮਨ ਵਿੱਚੋਂ ਬੁੱਧ ਵਿੱਚੋਂ ਦੂਜਾ ਖਿਆਲ ਨਹੀਂ ਆਉਂਦਾ। ਸੁੱਤਾ ਪਿਆ ਵੀ ਆਵਾਜ਼ ਮਾਰਦਾ ਹੈ, ਕਿਤੇ ਸੁਪਨੇ ਦੇ ਵਿੱਚ ਵੀ ਦੁੱਖ ਆਉਂਦਾ ਹੈ ਤੇ ਉਦੋਂ ਵੀ ਜਪਦਾ ਹੈ, ਸਤਿਗੁਰੂ ਬਚਾਈ, ਗੁਰੂ ਬਚਾਈ, ਮੇਰੇ ਤੇ ਕਿਰਪਾ ਕਰੀ। ਔਰ ਮਹਾਰਾਜ ਹੁਣ ਉਹਦੇ ਤੇ ਪ੍ਰਸੰਨ ਹੋ ਗਏ ਤੇ ਸੱਚੀ ਸਰਕਾਰ ਪਰਮ ਈਸ਼ਵਰ ਨੇ ਚਰਨ ਕਮਲ ਕੀ ਟੇਕ ਆਪਣੇ ਚਰਨਾਂ ਕਮਲਾਂ ਦਾ ਆਸਰਾ ਦਿੱਤਾ, ਚਰਨਾਂ ਕਮਲਾਂ ਦਾ ਆਸਰਾ। ਔਰ ਤੁਸ ਕੇ ਪ੍ਰਸੰਨ ਹੋ ਕੇ ਬਲਰਾਮ ਜੀਓ, ਹੇ ਬਲਰਾਮ ਰਮੇ ਹੋਏ ਰਾਮ ਭਗਵਾਨ, ਤੇਰੇ ਅੱਗੇ ਬਲ ਕੋਈ ਨਹੀਂ ਚੱਲਦਾ, ਬਲਹਾਰ ਹਾਂ ਮੈਂ ਤੇਰੇ ਤੋਂ। ਤਰੁੱਠ ਕੇ ਉਹ ਚਰਨਾਂ ਦਾ ਆਸਰਾ ਦਿੱਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਚਰਨਾਂ ਕਮਲਾਂ ਦਾ ਜਦੋਂ ਆਸਰਾ ਦੇ ਦਿੱਤਾ ਤੇ ਫਿਰ ਇਹ ਬਚਨ ਹਿਰਦੇ 'ਚ ਆ ਗਏ, ਭਰੋਸਾ ਆ ਗਿਆ, ਹੁਣ ਮੈਨੂੰ ਕੋਈ ਪਾਣੀ, ਕੋਈ ਪਦਾਰਥ, ਕੋਈ ਜੀਵ ਸੰਸਾਰ ਵਿੱਚ ਡੋਬ ਨਹੀਂ ਸਕਦਾ, ਕਿਉਂਕਿ ਸ਼ਬਦ ਹਿਰਦੇ 'ਚ ਵਸ ਗਿਆ ਹੈ, ਕੋਈ ਵੀ ਡੋਬਦਾ ਨਹੀਂ। ਮਹਾਰਾਜ ਕਬੀਰ ਸਾਹਿਬ ਜੀ ਨੇ ਵੀ ਬਚਨ ਕੀਤੇ, ਕਹਿੰਦੇ ਕਬੀਰ ਚਰਨ ਕਮਲ ਕੀ ਮੌਜ ਕੋ, ਚਰਨਾਂ ਕਮਲਾਂ ਦੀ ਮੌਜ ਆਨੰਦ ਖੇੜਾ। ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਉਨਮਾਨ, ਉਹਦਾ ਅੰਦਾਜ਼ਾ ਕੋਈ ਕਹਿ ਸਕਦਾ ਕਿੰਨਾ ਕੁ ਆਨੰਦ, ਕਿੰਨੀ ਕੁ ਤਾਕਤ, ਕਿੰਨਾ ਕੁ ਖੇੜਾ ਉਹਦੇ ਨਾਲ ਏ। ਪ੍ਰਭੂ ਨਾਲ ਜੁੜ ਕੇ ਕਹਿਬੇ ਕੋ ਸੋਭਾ ਨਹੀਂ, ਕੋਈ ਕਹਿ ਲੱਗੇ ਉਹ ਪੂਰੀ ਵਡਿਆਈ ਬਿਆਨ ਨਹੀਂ ਕਰ ਸਕੇਗਾ, ਇਹ ਜ਼ਿਆਦੀ ਸੋਭਾ ਨਹੀਂ ਹੋਵੇਗੀ। ਕਹਿਣ ਲੱਗੇ ਦੇਖਾ ਹੀ ਪਰਵਾਨ, ਜਿਹੜਾ ਸ਼ਬਦ ਨਾਲ ਚਿੱਤ ਜੋੜ ਲੈਂਦਾ ਹੈ, ਜਿਹਦੇ ਮਨ ਦੇ ਅੰਦਰ ਮਾਲਕ ਦਾ ਸ਼ਬਦ ਚੱਲਦਾ ਹੈ, ਗੂੰਜਦਾ ਹੈ ਨਾ, ਮਾਲਕ ਨਾਲ ਮਿਲਾਉਂਦਾ ਹੈ। ਮਹਾਰਾਜ ਕਹਿੰਦੇ ਆ ਉਹ ਦੇਖਾ ਹੀ ਪਰਵਾਨ। ਚੱਲਦਾ ਹੋਇਆ ਕਿਸੇ ਨੇ ਗੱਲਾਂ ਸੁਣਾਈਆਂ, ਪਰਮਾਤਮਾ ਇਹੋ ਜਿਹਾ ਹੈ, ਪਰਮਾਤਮਾ ਇੰਨਾ ਕੁ ਸੁੰਦਰ ਹੈ, ਇੰਨੀਆਂ ਕੁ ਦਾਤਾਂ ਹੈ, ਇੰਨੀਆਂ ਕੁ ਪੁਸ਼ਾਕਾਂ ਹੈ, ਇੰਨੀਆਂ ਕੁ ਉਹਦੇ ਕੋਲ ਖੁਰਾਕਾਂ ਹੈ, ਬੜਾ ਕੁਝ ਸੁਣਾਇਆ। ਮਨ ਚਾਹੁੰਦਾ ਹੈ ਐਸੇ ਦਾਤੇ ਦੇ ਮੈਂ ਦੀਦਾਰ ਕਰਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੁਣ ਸੁਣ ਕੇ ਇੱਛਾ ਵਧੀ, ਪਰ ਸਕੂਨ ਉਦੋਂ ਮਿਲਿਆ ਜਦੋਂ ਸਾਹਮਣੇ ਉਹਦਾ ਦੀਦਾਰ ਕੀਤਾ। ਉਦੋਂ ਇੱਛਾ ਨਹੀਂ ਰਹੀ ਕਿ ਉਹਨੇ ਪੁਸ਼ਾਕ ਕਿਹੋ ਜਿਹੀ ਪਹਿਨੀ, ਉਹਦਾ ਖਜ਼ਾਨਾ ਕਿਹੋ ਜਿਹਾ ਹੈ, ਉਹ ਦੇਸ਼ ਕਿਹੋ ਜਿਹਾ ਰਿਹਾ ਹੈ। ਜਦੋਂ ਜਾ ਕੇ ਦੀਦਾਰ ਕਰ ਲਿਆ ਉਦੋਂ ਇੱਛਾਵਾਂ ਦੀ ਪੂਰਤੀ ਹੋ ਗਈ। ਉਦੋਂ ਫਿਰ ਸਾਹਿਬ ਕਹਿੰਦੇ ਆ ਸਭੇ ਇੱਛਾ ਪੂਰੀਆ ਜਾਂ ਪਾਇਆ ਅਗਮ ਅਪਾਰਾ, ਦੇਖਾ ਹੀ ਪਰਵਾਨ। ਦੀਦਾਰ ਕਰਕੇ ਮਨੁੱਖ ਮਾਲਕ ਨੂੰ ਪ੍ਰਵਾਨ ਹੋ ਗਿਆ, ਪ੍ਰਮਾਣਿਕ ਹੋ ਗਿਆ, ਉਹਦੇ ਵਿੱਚ ਮਿਲ ਗਿਆ, ਫੇਰ ਆਨੰਦ ਬਣਿਆ। ਮਹਾਰਾਜ ਕਬੀਰ ਸਾਹਿਬ ਕਹਿੰਦੇ ਆ, ਕਬੀਰ ਸਵਰਗ ਨਰਕ ਤੇ ਮੈਂ ਰਹਿਓ, ਸਵਰਗ ਸਕੂਨ ਕੁਝ ਸੁੱਖ ਤੇ ਨਰਕ ਅਤ ਦੇ ਦੁੱਖ। ਸਵਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਮਹਾਰਾਜ ਕਹਿੰਦੇ ਆ ਮੇਰੇ ਗੁਰੂ ਦੀ ਕਿਰਪਾ ਦੇ ਨਾਲ ਮੈਂ ਬਚਿਆ, ਨਾ ਮੈਨੂੰ ਸਵਰਗ ਦਾ ਸੁੱਖ ਦੀ ਲੋੜ ਪਈ ਤੇ ਨਾ ਨਰਕਾਂ ਦੇ ਦੁੱਖ ਤੋਂ ਘਬਰਾਹਟ ਹਿਰਦੇ ਵਿੱਚ ਪ੍ਰਗਟ ਹੋਈ। ਮਹਾਰਾਜ ਕਬੀਰ ਸਾਹਿਬ ਇਹ ਵੀ ਬਚਨ ਕਰਦੇ ਆ ਨਾ, ਕਿਆ ਨਰਕ ਕਿਆ ਸੁਰਗ ਵਿਚਾਰਾ। ਕੀ ਨਰਕ ਆ ਤੇ ਕੀ ਸੁਰਗ ਆ। ਕੋਈ ਸਵਰਗ ਦੀ ਇੱਛਾ ਕਰਦਾ ਹੈ, ਕੋਈ ਨਰਕਾਂ ਤੋਂ ਡਰਦਾ ਨਾਮ ਜਪਦਾ। ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ। ਕਹਿਣ ਲੱਗਾ ਮੇਰੇ ਤਾਂ ਦੋਵੇਂ ਇੱਛਾ ਨੇ, ਭਾਵੇਂ ਪਰਮਾਤਮਾ ਨੂੰ ਭਾਉਂਦਾ ਨਰਕਾਂ ਵਿੱਚੋਂ ਲੈ ਜਾਵੇ, ਉਹਨੂੰ ਭਾਉਂਦਾ ਹੈ ਤੇ ਸਵਰਗਾਂ ਵਿੱਚ ਲੈ ਜਾਵੇ। ਸਵਰਗਾਂ ਨੂੰ ਸੁਣ ਕੇ ਮਨ ਵਿੱਚ ਚਾਓ ਨਹੀਂ ਕਿ ਬੜੀ ਚੰਗੀ ਚੀਜ਼ ਮਿਲਣ ਲੱਗੀ। ਨਰਕਾਂ ਨੂੰ ਸੁਣ ਕੇ ਮਨ ਵਿੱਚ ਘਬਰਾਓ ਨਹੀਂ ਕਿ ਬੜਾ ਔਖਿਆਲਾ ਸਮਾਂ ਆਉਣ ਲੱਗਾ ਹੈ। ਕਹਿਣ ਲੱਗੀ ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਮੈਂ ਦੋਨੇ ਇੱਛਾ ਛੱਡ ਦਿੱਤੀਆਂ, ਦੋਨਾਂ ਦੀ ਕਾਮਨਾ, ਦੋਨਾਂ ਦੀ ਚਾਹਤ ਮੇਰੇ ਅੰਦਰ ਨਹੀਂ ਵਧੀ। ਮੈਂ ਆਪਣੇ ਗੁਰੂ ਦੀ ਕਿਰਪਾ ਚਾਹੀਏ ਔਰ ਚਰਨ ਕਮਲ ਕੀ ਮੌਜ ਮੈਂ, ਪ੍ਰਭੂ ਦੇ ਚਰਨਾਂ ਕਮਲਾਂ ਦੇ ਆਨੰਦ ਵਿੱਚ, ਸ਼ਬਦ ਦੇ ਆਨੰਦ ਵਿੱਚ, ਸ਼ਬਦ ਸੁਰਤ ਦੇ ਮਿਲਾਪ ਦੇ ਆਨੰਦ ਵਿੱਚ ਰਹੂੰ ਅੰਤ ਅਰ ਆਦ। ਔਰ ਆਦ ਸ਼ੁਰੂਆਤ ਤੋਂ ਲੈ ਕੇ ਅੰਤ ਪਰਯੰਤ ਵੀ ਸ਼ਬਦ ਦੇ ਵਿੱਚ ਆਨੰਦਿਤ ਹੋਵਾਂਗਾ, ਉਹਦੇ ਚਰਨਾਂ ਕਮਲਾਂ ਨਾਲ ਜੁੜ ਕੇ। ਬਾਬਾ ਫਰੀਦ ਸਾਹਿਬ ਨੇ ਵੀ ਬਚਨ ਕੀਤੇ, ਕਹਿਣ ਲੱਗੇ ਫਰੀਦਾ ਕੰਨ ਮੁਸੱਲਾ ਸੂਫ ਗਲ। ਕੰਨ ਮਾਇਨੇ ਹੁੰਦਾ ਹੈ ਕੰਧਾ, ਮੋਢਾ, ਮੋਢੇ ਦੇ ਉੱਪਰ ਮੁਸੱਲਾ ਕਹਿੰਦੇ ਨੇ। ਨਮਾਜ਼ੀ ਸੱਜਣ ਥੱਲੇ ਕੱਪੜਾ ਵਿਛਾ ਕੇ ਜਿਹੜਾ ਬੈਠਦੇ ਨੇ, ਉਹਨਾਂ ਦਾ ਵਿਸ਼ੇਸ਼ ਕੱਪੜਾ ਹੁੰਦਾ ਹੈ, ਉੱਤੇ ਬੈਠ ਕੇ ਉਹ ਨਮਾਜ਼ ਅਦਾ ਕਰਦੇ ਆ। ਮਹਾਰਾਜ ਕਹਿੰਦੇ ਉਹ ਮੁਸੱਲਾ ਕੱਪੜਾ ਆਪਣੇ ਕੰਧੇ ਤੇ ਰੱਖਿਆ, ਕੰਨ ਮੁਸੱਲਾ ਸੂਫ ਗਲ, ਗਲ ਵਿੱਚ ਫਕੀਰਾਂ ਵਾਲਾ ਕੱਪੜਾ ਪਹਿਨਿਆ ਹੋਇਆ ਹੈ, ਚੋਗਾ ਪਹਿਨਿਆ ਹੋਇਆ ਹੈ। ਦਿਲ ਕਾਤੀ ਗੁੜ ਬਾਤ, ਬਾਹਰੋਂ ਤਾਂ ਮੁਸੱਲਾ ਚੁੱਕ ਕੇ ਤੁਰਦਾ ਹੈ, ਬਾਹਰੋਂ ਤਾਂ ਨਮਾਜ਼ ਅਦਾ ਕਰਦਾ ਹੈ, ਦਿਲ ਕਾਤੀ, ਦਿਲ ਦੇ ਵਿੱਚ ਕੈਂਚੀ ਰੱਖੀ ਹੈ, ਹਰ ਇੱਕ ਨੂੰ ਕੱਟਦਾ, ਹਰ ਇੱਕ ਦੀਆਂ ਜੜ੍ਹਾਂ ਕੱਟਣੀਆਂ ਚਾਹੁੰਦਾ ਹੈ। ਗੁੜਬਾਤ ਤੇ ਬਾਹਰੋਂ ਜਿਹੜੀ ਗੱਲਬਾਤ ਪੇਸ਼ਕਾਰੀ ਦਾ ਢੰਗ ਹੈ ਨਾ, ਉਹ ਐਸਾ ਹੈ ਜਿਵੇਂ ਗੁੜ ਦਾ ਸ਼ਰਬਤ ਕੋਈ ਪਿਲਾ ਰਿਹਾ ਹੋਵੇ। ਬਾਹਰੋਂ ਤਾਂ ਕਈ ਨਾ ਬੜੇ ਮਿੱਠੇ ਹੋਣਗੇ, ਬੜੀਆਂ ਮਿੱਠੀਆਂ ਗੱਲਾਂ ਕਰਨਗੇ, ਪਰ ਅੰਦਰੋਂ ਉਹਨਾਂ ਦਾ ਵਸ ਚੱਲੇ ਉਸੇ ਵੇਲੇ ਟੁਕੜੇ ਟੁਕੜੇ ਕਰ ਦੇਣ, ਉਹ ਮਾਰਨਾ ਲੋੜਦੇ, ਜਿਵਾਉਣਾ ਨਹੀਂ। ਮਹਾਰਾਜ ਕਹਿੰਦੇ ਬਾਹਰ ਦਿਸੈ ਚਾਨਣਾ, ਇਸੇ ਤਰ੍ਹਾਂ ਬਾਹਰਲੀ ਦੁਨੀਆ ਵਿੱਚ ਚਾਨਣਾ ਦਿਸਦਾ ਹੈ। ਰਾਤ ਪੈ ਗਈ, ਦਿਨ ਚੜ੍ਹ ਗਿਆ, ਲਾਈਟ ਜਲ ਗਈ, ਲਾਈਟ ਬੁਝਾ ਦਿੱਤੀ। ਮਹਾਰਾਜ ਕਹਿੰਦੇ ਪਰ ਦਿਲ ਅੰਧਿਆਰੀ ਰਾਤ, ਜਿੱਥੇ ਸ਼ਬਦ ਦਾ ਪ੍ਰਕਾਸ਼ ਹੋਣਾ ਸੀ ਨਾ, ਉਥੇ ਹਨੇਰਾ। ਅੰਦਰ ਪ੍ਰਭੂ ਦੇ ਚਰਨਾਂ ਕਮਲਾਂ ਦਾ ਰਸ ਵਸੇ, ਅੰਦਰ ਪ੍ਰਭੂ ਵਸ ਜਾਵੇ। ਮਹਾਰਾਜ ਕਹਿੰਦੇ ਅੰਧੇਰੇ ਵਿੱਚ ਸਾਰਾ ਦੁੱਖ ਹੀ। ਵਿਦਵਾਨ ਸੱਜਣ ਕਹਿੰਦੇ ਮੁਖ ਮੀਠਾ ਪਾਛੇ ਕੁਟਲ। ਵਿਦਵਾਨ ਸੱਜਣ ਚਾਣਕ ਰਿਸ਼ੀ ਜੀ ਕਹਿੰਦੇ ਨੇ, ਉਹਨਾਂ ਚਾਣਕ ਨੀਤੀ ਗ੍ਰੰਥ ਲਿਖਿਆ, ਉਹਦੇ ਵਿੱਚ ਕਹਿੰਦੇ ਆ ਔਰ ਮੁਖ ਤੋਂ ਬੜਾ ਮਿੱਠਾ ਬੋਲਣ ਵਾਲਾ ਹੋਵੇ ਤੇ ਮਨ ਦੇ ਵਿੱਚ ਕੁਟਲਤਾ ਹੋਵੇ, ਕ੍ਰੋਧੀ ਹੋਵੇ, ਮਨ ਦੇ ਅੰਦਰ ਵਿਰੋਧੀ ਹੋਵੇ, ਮਨ ਵਿੱਚੋਂ ਟੇਢਾ ਚੱਲਣ ਵਾਲਾ ਹੋਵੇ, ਪੁੱਠਾ ਚੱਲਣ ਵਾਲਾ ਹੋਵੇ, ਕਹਿੰਦੇ ਛਾੜ ਦੇਹੋ ਵੈ ਮਿੱਤਰ, ਇਹੋ ਜਿਹੇ ਮਿੱਤਰ ਨੂੰ ਛੱਡ ਦਿਓ।
ਤਿਆਗ ਦਿਓ। ਕਿਉਂ? ਉੱਪਰੋਂ ਬੜਾ ਮਿੱਠਾ ਬੋਲਦਾ ਹੈ, ਪਰ ਉਹ ਚਾਹੁੰਦਾ ਅੰਦਰੋਂ ਤੁਹਾਡਾ ਭਲਾ ਨਹੀਂ, ਤੁਹਾਡਾ ਬੁਰਾ ਚਾਹੁੰਦਾ ਆ। ਇਹੋ ਜਿਹੇ ਮਿੱਤਰ ਨੂੰ ਮਿੱਤਰਤਾ ਹੀ ਛੱਡ। ਜਿਉਂ ਬਿਖ ਕੇ ਘਟ ਮੁਖ ਦੁਗਧ, ਕਹਿਣ ਲੱਗੇ ਉਹ ਐਂ ਆ ਜਿਵੇਂ ਘੜਾ ਨਾ ਜ਼ਹਿਰ ਦਾ ਭਰਿਆ ਹੋਵੇ, ਜ਼ਹਿਰ ਦਾ, ਜ਼ਹਿਰੀਲੀ ਦਵਾਈ ਦਾ, ਤੇ ਉਹਦੇ ਉੱਪਰ ਉੱਪਰ ਦੁੱਧ ਪਾ ਦਈਏ ਮਿੱਠਾ, ਵੀ ਆਖੀਏ ਬਈ ਇਹ ਮਿੱਠਾ ਦੁੱਧ ਆ ਤੇ ਤੁਸੀਂ ਇਹਨੂੰ ਖਾ ਲਓ, ਪੀ ਲਓ, ਤੇ ਉੱਪਰ ਦਿਸਦਾ ਦੁੱਧ ਏ ਪਰ ਅੰਦਰੋਂ ਉਹ ਜ਼ਹਿਰ ਨਾਲ ਭਰਿਆ ਹੈ। ਕਹਿੰਦੇ ਮਨੁੱਖ ਜਿਹੜਾ ਹੈ ਨਾ ਕੁਟਲ ਨੀਤੀ ਵਾਲਾ, ਉਹ ਬਾਹਰੋਂ ਬੜੀਆਂ ਮਿੱਠੀਆਂ ਤੇ ਤੁਹਾਡੇ ਨਾਲ ਚੰਗੀਆਂ ਗੱਲਾਂ ਕਰੇਗਾ, ਪਰ ਅੰਦਰੋਂ ਕਾਲ ਕੂਟ ਜ਼ਹਿਰ ਨਾਲ ਭਰਿਆ ਹੋਇਆ ਹੈ। ਤਿਉ ਤੇ ਜਾਨ ਚਰਿੱਤਰ, ਕਹਿੰਦੇ ਇਸੇ ਤਰ੍ਹਾਂ ਉਹ ਜੇ ਮਿੱਤਰ ਦੇ ਚਰਿੱਤਰ ਕੌਤਕ ਦੇਖ, ਉਹਦੇ ਤੋਂ ਬਚ, ਐਸੀ ਮਿੱਤਰਤਾ ਹੀ ਨਾ ਕਰ ਜਿਹੜੇ ਸੰਸਾਰ ਦੇ ਵਿੱਚ ਡੋਬ ਦੇਣ ਵਾਲੇ ਨੇ, ਜਿਨ੍ਹਾਂ ਦੇ ਅੰਦਰ ਦਿਲ ਵਿੱਚ ਕੈਂਚੀ ਰੱਖੀ ਹੋਈ ਆ ਕੱਟਣ ਵਾਲੀ, ਮਾਰਨ ਵਾਲੀ, ਤੇ ਪਰ ਬਾਹਰੋਂ ਬੜੀਆਂ ਮਿੱਠੀਆਂ ਬਾਤਾਂ ਕਰਦੇ। ਮਹਾਰਾਜ ਕਹਿੰਦੇ ਆ ਵਿਦਵਾਨਾਂ ਨੇ ਜੋ ਲਿਖਿਆ ਸਤਿਗੁਰੂ ਦੇ ਬਚਨਾਂ ਦਾ ਔਰ ਭਾਵ ਦਿੰਦਿਆਂ ਹੋਇਆਂ ਕਹਿਣ ਲੱਗੇ ਬਾਹਰ ਮ੍ਰਿਦ ਅੰਤਰ ਕਠਨ, ਅੰਦਰ ਜਿਹੜਾ ਬੜਾ ਕਠੋਰ ਏ ਚਿੱਤ ਤੇ ਬਾਹਰੋਂ ਬੜੀਆਂ ਨਰਮਾਈ ਦੀਆਂ ਗੱਲਾਂ ਕਰੇ। ਕਹਿੰਦੇ ਨੀਚ ਪੁਰਖ ਜਿਉ ਬੇਰ, ਉਹ ਆ ਸਭ ਤੋਂ ਨੀਚ ਮਾੜਾ ਬੰਦਾ ਜਿਹੜਾ ਅੰਦਰੋਂ ਬੜਾ ਕਠਨ ਏ, ਕਠੋਰ ਚਿੱਤ ਏ, ਪਰ ਬਾਹਰੋਂ ਬੜੀਆਂ ਪ੍ਰੇਮ ਭਰੀਆਂ ਗੱਲਾਂ ਕਰਦਾ। ਕਹਿੰਦੇ ਮਾਨੋ ਐਉਂ ਆ ਜਿਵੇਂ ਬਾਹਰੋਂ ਬੇਰ ਹੁੰਦਾ ਨਾ, ਬਾਹਰੋਂ ਬੜਾ ਨਰਮ ਹੁੰਦਾ, ਖਾਧਾ ਜਾਂਦਾ, ਪਰ ਅੰਦਰ ਉਹਦੇ ਗਿਟਕ ਬੜੀ ਸਖਤ ਹੁੰਦੀ ਆ। ਕਹਿੰਦੇ ਮਨਮੁਖ ਇਹੋ ਜਿਹਾ ਹੈ ਕਿ ਅੰਦਰੋਂ ਬੜਾ ਉਹ ਕਠੋਰ ਤੇ ਸਖਤ ਏ, ਬਾਹਰੋਂ ਜਿਹੜਾ ਬੜਾ ਨਰਮ ਦਿਖਾਈ ਦਿੰਦਾ, ਉਹ ਤੋਂ ਬਚ ਕੇ ਰਹਿ। ਤੂੰ ਗੁਰੂ ਦੇ ਚਰਨਾਂ ਨਾਲ ਜੁੜ, ਤੇਰਾ ਆਇਆ ਸਫਲਾ ਹੋਵੇਗਾ। ਕਰ ਕਿਰਪਾ ਪ੍ਰਭ ਬੰਧਨ ਛੋਰ, ਹੇ ਪ੍ਰਭੂ ਸਾਡੇ ਤੇ ਕਿਰਪਾ ਕਰ, ਇਹਨਾਂ ਬੰਧਨਾਂ ਤੋਂ ਛੁਟਕਾਰਾ ਪੈ ਜਾਵੇ। ਚਰਨ ਕਮਲ ਕੀ ਦੀਨੀ ਓਟ, ਉਹਨੇ ਆਪਣੇ ਚਰਨਾਂ ਕਮਲਾਂ ਦਾ ਆਸਰਾ ਦੇਣਾ ਕੀਤਾ ਪਰਿਪੂਰਨ ਪਰਮਾਤਮਾ ਨੇ। ਤਾਂ ਹੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਬਈ ਉਸ ਪਰਿਪੂਰਨ ਪਰਮਾਤਮਾ ਦੇ ਤੁਸ ਕੇ ਤਰੁੱਠ ਕੇ ਸਾਨੂੰ ਆਪਣੇ ਚਰਨਾਂ ਕਮਲਾਂ ਦਾ ਆਸਰਾ ਦੇ ਦੇਣਾ ਕੀਤਾ ਹੈ। ਮਹਾਰਾਜ ਸੱਚੀ ਸਰਕਾਰ ਕਿਰਪਾ ਕਰਦੇ ਨੇ। ਹਰ ਅੰਮ੍ਰਿਤ ਭਰੇ ਭੰਡਾਰ ਸਭ ਕਿਛ ਹੈ, ਘਰ ਤਿਸ ਕੈ ਬਲਰਾਮ ਜੀਓ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ, ਅੰਮ੍ਰਿਤ ਦੇ ਭੰਡਾਰੇ ਭਰੇ ਨੇ ਤੁਹਾਡੇ ਕੋਲ, ਜਿਹੜੇ ਮ੍ਰਿਤੂ ਭੈ ਨੂੰ ਦੂਰ ਕਰ ਦੇਣ ਵਾਲੇ। ਉਹ ਪਰਮੇਸ਼ਵਰ ਦੇ ਪਿਆਰਿਆਂ ਨੇ ਆਪਣੇ ਅੰਤਸ਼ਕਰਨ ਦੇ ਅੰਦਰੋਂ ਪ੍ਰਭੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨੀਆਂ। ਅੰਮ੍ਰਿਤ ਭਰੇ ਭੰਡਾਰ, ਪ੍ਰਭੂ ਦੇ ਭੰਡਾਰੇ ਭਰੇ ਸਭ ਕੁਛ ਹੈ। ਘਰ ਤਿਸ ਕੈ ਬਲਰਾਮ ਜੀਓ, ਮੇਰੇ ਵਾਹਿਗੁਰੂ ਜੀ ਸਭ ਕੁਛ ਤੇਰੇ ਘਰ ਵਿੱਚ ਹੈ। ਜਿਹਨੂੰ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦਿਆਂ ਕਹਿੰਦੇ ਆ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੈ। ਮੇਰੇ ਵਾਹਿਗੁਰੂ ਤੇਰੇ ਘਰ ਵਿੱਚ ਸਭ ਕੁਝ ਆ, ਤੇ ਪ੍ਰਾਪਤ ਉਹਨੂੰ ਹੁੰਦਾ ਹੈ ਜਿਹਨੂੰ ਤੂੰ ਦੇਣਾ ਚਾਹੇ। ਦੂਜਾ ਜਿੰਨਾ ਮਰਜ਼ੀ ਉਪਰਾਲਾ ਕਰੇ, ਜਿੰਨੇ ਮਰਜ਼ੀ ਯਤਨ ਕਰੇ, ਉਹਨੂੰ ਬਖਸ਼ਿਸ਼ ਨਹੀਂ ਜੇ ਮਿਲਦੀ। ਵਾਹਿਗੁਰੂ ਅੰਮ੍ਰਿਤ ਦੇ ਭੰਡਾਰ ਭਰੇ ਨੇ ਤੇਰੇ ਘਰ ਵਿੱਚ, ਮੇਰੇ ਦਾਤਿਆ ਮਿਲਦਾ ਉਹਨੂੰ ਹੈ ਜਿਹਨੂੰ ਤੂੰ ਦੇਵੇਂ, ਤਰੁੱਠ ਪਵੇਂ ਜਿਹਦੇ ਉੱਪਰ। ਹੇ ਮੇਰੇ ਰਮੇ ਹੋਏ RAM Waheguru ji, ਹਰ ਰਗੁਰੇਸ਼ੇ ਦੇ ਅੰਦਰ ਸਮਾਏ ਹੋਏ ਦਾਤਾਰ ਜੀ, ਦਾਤਾ ਸਾਹਿਬ ਮੇਰਾ ਬਲ ਨਹੀਂ ਤੇਰੇ ਅੱਗੇ ਚੱਲਦਾ, ਮੈਂ ਤੇਰੇ ਤੋਂ ਕੁਰਬਾਨ ਜਾਵਾਂ। ਮਹਾਰਾਜ ਕਹਿੰਦੇ, ਬਾਬੁਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ। ਬਾਬੁਲ ਦਾ ਅਰਥ ਹੈ ਪਿਤਾ, ਮੇਰਾ ਪਿਤਾ ਪਰਮਾਤਮਾ ਵਾਹਿਗੁਰੂ, ਉਹ ਸਮਰੱਥਾ ਵੱਡ, ਵੱਡੀ ਸਮਰੱਥਾ ਵਾਲਾ ਹੈ, ਉਹਦੇ ਵਰਗਾ ਸਮਰੱਥ ਕੋਈ ਨਹੀਂ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੈ ਦੂਤ ਨਾਏ ਤੇਰੇ ਛੱਡ ਜਾਹੇ। ਭੌਜਲ ਬਿਖਮ ਅਸਗਾਹੁ ਗੁਰ ਸ਼ਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਹੇ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਮਹਾਰਾਜ ਕਹਿੰਦੇ ਏਡਾ ਸਮਰੱਥ ਕਿ ਉਹ ਜਿਹਦੇ ਸਿਰ ਤੇ ਹੱਥ ਰੱਖ ਦੇਵੇ, ਰਹਿਮਤ ਕਰ ਦੇਵੇ, ਉਹਨੂੰ ਕੋਈ ਪੋ ਨਹੀਂ ਸਕਦਾ। ਮੇਰੇ ਵਾਹਿਗੁਰੂ ਸਮਰੱਥ ਗੁਰੂ ਸਿਰ ਹੱਥ ਧਰਿਓ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਉਹ ਦੁੱਖ ਨਹੀਂ ਪਾਉਂਦਾ। ਬਾਬਲ ਮੇਰਾ ਵੱਡ ਸਮਰੱਥਾ, ਵੱਡੀ ਤਾਕਤ ਵਾਲਾ ਮੇਰਾ ਪਿਤਾ ਪਰਮਾਤਮਾ ਹੈ। ਕਰਨ ਕਾਰਨ ਪ੍ਰਭਹਾਰਾ, ਜਿੰਨੇ ਕਾਰਨ ਬਣਦੇ ਆ ਨਾ, ਕਾਰਨ ਕਰਤੇ ਵਸ ਹੈ, ਜਿਨ ਕਲ ਰੱਖੀ ਧਾਰ, ਜਿੰਨੇ ਕਾਰਨ ਜਨਮ ਦਾ ਕਾਰਨ, ਔਰ ਉਹ ਵੀ ਪਰਮਾਤਮਾ ਦੇ ਵਸ ਵਿੱਚ ਹੈ। ਔਰ ਜ਼ਿੰਦਗੀ ਨੂੰ ਜਿਉਣ ਦਾ ਕਾਰਨ, ਔਰ ਕਿਵੇਂ ਜਿਉਣੀ ਹੈ, ਇਹ ਵੀ ਪਰਮਾਤਮਾ ਦੇ ਹੱਥ ਵਿੱਚ ਹੈ। ਭੋਜਨ ਕਿਸ ਤਰ੍ਹਾਂ ਮੁਹੱਈਆ ਹੋਣਾ ਹੈ, ਇਹ ਵੀ ਕਾਰਨ ਹੈ। ਆਪਾਂ ਕਹਿੰਦੇ ਮੈਂ ਫਲਾਨੇ ਥਾਂ ਤੇ ਗਿਆ ਸੁਤੇ ਸਿੱਧ, ਉੱਥੇ ਮੈਨੂੰ ਕੰਮ ਮਿਲ ਗਿਆ ਤੇ ਕੰਮ ਦੇ ਵਿੱਚੋਂ ਮੁਨਾਫਾ ਚੰਗਾ ਹੋਇਆ। ਉਹ ਕਾਰਨ ਕਿਸੇ ਦੇ ਮਿਲਾਪ ਦਾ ਪ੍ਰਭੂ ਨੇ ਬਣਾ ਦਿੱਤਾ। ਤੇ ਸੰਸਾਰ ਵਿੱਚ ਕਹਿੰਦੇ ਗਿਆ ਸੀ ਚੰਗਾ ਭਲਾ ਤੇ ਸੱਟਾਂ ਪੇਟਾਂ ਲਵਾ ਕੇ ਆ ਗਿਆ, ਔਰ ਕਹਿੰਦਾ ਮੇਰੀ ਤਾਂ ਗਲਤੀ ਕੋਈ ਨਹੀਂ, ਮੈਨੂੰ ਤਾਂ ਪਤਾ ਕੋਈ ਨਹੀਂ ਲੱਗਿਆ। ਉਹ ਵੀ ਕਾਰਨ ਕਰਤੇ ਵਸ ਹੈ। ਔਰ ਮਹਾਰਾਜ ਸਾਹਿਬ ਕਹਿੰਦੇ ਸੰਸਾਰ ਤੇ ਆਉਣ ਦਾ ਕਾਰਨ, ਭੋਜਨ ਪ੍ਰਾਪਤ ਹੋਣ ਦਾ ਕਾਰਨ, ਔਰ ਜ਼ਿੰਦਗੀ ਨੂੰ ਕਿਨਾਰੇ ਲਾਉਣ ਦਾ ਕਾਰਨ, ਤੇ ਗੁਰਮੁਖੋ ਸੰਸਾਰ ਤੋਂ ਜਾਣ ਦਾ ਕਾਰਨ, ਨਿਰੰਕਾਰ ਦੇ ਕੋਲ ਸੰਗਤ ਵਿੱਚ ਆਉਣ ਦਾ ਕਾਰਨ, ਤੇ ਸੰਗਤ ਵਿੱਚ ਨਾਮ ਜਪਣ ਤੇ ਜਪਾਉਣ ਦਾ ਕਾਰਨ, ਇਹ ਸਾਰੇ ਕਾਰਨ ਕਰਤੇ ਵਸ ਹੈ। ਜਿਨ ਕਲ ਰੱਖੀ ਧਾਰ, ਕਰਨ ਕਾਰਨ ਪ੍ਰਭਹਾਰਾ, ਸਾਰੇ ਕਾਰਨਾਂ ਦੇ ਕਰਨ ਵਾਲਾ ਪ੍ਰਭੂ ਆਪ ਹੈ। ਪਰਮ ਈਸ਼ਵਰ, ਉਹਦੇ ਵਰਗਾ ਤਾਕਤਵਰ ਕੋਈ ਨਹੀਂ। ਜਿਹਦੇ ਵੱਲ ਹੋ ਜਾਂਦਾ ਹੈ ਨਾ, ਫਿਰ ਪਿਆਰੋ ਭਾਵੇਂ ਸਾਰੀ ਕਾਇਨਾਤ ਇੱਕ ਪਾਸੇ ਹੋਵੇ, ਉਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ ਲਖਮੀ ਤੋਟ ਨਾ ਆਵਈ, ਖਾਏ ਖਰਚ ਰਹਾਂਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤੇ ਆ। ਉਹ ਜਿੰਨੇ ਵੈਰੀ ਆ ਨਾ, ਸਾਰੇ ਮਿੱਤਰ ਬਣਾ ਦਿੰਦਾ। ਐਡੀ ਤਾਕਤ ਵਾਲਾ, ਐਡੀ ਸਮਰੱਥਾ ਵਾਲਾ। ਜਿਹੜੇ ਡਾਂਗਾਂ ਚੁੱਕ ਕੇ, ਛਵੀਆਂ ਚੁੱਕ ਕੇ, ਭਾਲੇ ਚੁੱਕ ਕੇ ਔਰ ਮਾਰਨ ਆਉਂਦੇ ਸੀ, ਹੁਣ ਉਹ ਹੱਥ ਜੋੜ ਕੇ ਉਹੀ ਹੱਥ ਨਮਸਕਾਰਾਂ ਕਰਨ ਵਾਸਤੇ ਆਉਂਦੇ ਨੇ। ਏਡਾ ਸਮਰੱਥਾ, ਏਡੀ ਤਾਕਤ ਵਾਲਾ ਮੇਰਾ ਦਾਤਾ। ਜਿਹੜੇ ਸਿਰ ਵੱਢਣ ਨੂੰ ਆਉਂਦੇ ਸੀ, ਅੱਜ ਉਹ ਚਰਨਾਂ ਤੇ ਸਿਰ ਝੁਕਾਉਣ ਵਾਸਤੇ ਆਉਂਦੇ ਨੇ। ਇਹਦੇ ਵਰਗਾ ਸਮਰੱਥ ਕੋਈ ਨਹੀਂ। ਜਿਸ ਸਿਮਰਤ ਦੁੱਖ ਕੋਈ ਨਾ ਲੱਗੈ, ਜਿਹਦਾ ਸਿਮਰਨ ਕੀਤਿਆਂ ਸਿਮਰਨ ਕਰੀਏ ਤੇ ਦੁੱਖ ਕੋਈ ਨਹੀਂ ਲੱਗਦਾ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁੱਖ ਪਾਪ ਕਾ ਨਾਸ। ਔਰ ਦੁੱਖ ਕੋਈ ਨਾ ਲੱਗੈ, ਦੁੱਖ ਕੋਈ ਨਹੀਂ ਲੱਗਦਾ। ਉਹਦਾ ਸਿਮਰਨ ਕਰੀਏ, ਉਹਨੂੰ ਯਾਦ ਕਰੀਏ ਤੇ ਭਵਜਲ ਸੰਸਾਰ ਤੋਂ ਪਾਰ ਉਤਾਰਾ। ਪ੍ਰਭੂ ਕੇਵਲ ਇੱਥੇ ਸੁੱਖ ਨਹੀਂ, ਤੈਨੂੰ ਸੰਸਾਰ ਸਮੁੰਦਰ ਤੋਂ ਪਾਰ ਉਤਾਰ ਦੇਵੇਗਾ। ਵਿੱਚ ਮੰਝ ਧਾਰ ਜੇ ਤੈਨੂੰ ਸ਼ਬਦ ਦਾ ਪੱਲੂ ਪਕੜਾਇਆ, ਆਸਰਾ ਦਿੱਤਾ ਹੈ ਨਾ, ਇਹਨੂੰ ਭਰੋਸੇ ਨਾਲ ਜਪੀਂ।
ਸ਼ਬਦ ਸਰੂਪ ਚਰਨਾਂ ਨੂੰ ਘੁੱਟ ਕੇ ਪਕੜ ਕੇ ਰੱਖੀ, ਜੁੜਿਆ ਰਹੀਂ ਮਨ ਕਰਕੇ, ਜਪਦਾ ਰਹੀਂ ਸ਼ਬਦ ਨੂੰ, ਸਿੱਖਿਆ ਨੂੰ। ਮਹਾਰਾਜ ਸਾਹਿਬ ਕਹਿੰਦੇ ਤੈਨੂੰ ਭਵਜਲ ਤੋਂ ਪਾਰ ਕਰ ਦੇਵੇਗਾ, ਮੰਝ ਧਾਰ ਨਹੀਂ ਡੁੱਬੇਗਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਪਾਰ ਉਤਰੇਗਾ। ਜਿਸ ਸਿਮਰਤ ਦੁੱਖ ਜਾਏ ਸਹਿਜ ਸੁਖ ਪਾਈਐ, ਜਿਹਦਾ ਸਿਮਰਨ ਕੀਤਿਆਂ ਦੁੱਖ ਚਲੇ ਜਾਣ, ਸਹਿਜ ਸ਼ਾਂਤੀ, ਸਹਿਜ ਗਿਆਨ, ਬਾਹਰ ਦਾ ਸੁੱਖ, ਅੰਦਰ ਦਾ ਗਿਆਨ, ਸਕੂਨ, ਆਨੰਦ। ਮਹਾਰਾਜ ਕਹਿੰਦੇ ਪ੍ਰਾਪਤੀ ਹੁੰਦੀ ਏ। ਰੈਨ ਦਿਨਸ ਕਰ ਜੋੜ, ਰਾਤ ਬਾ ਦਿਨੇ ਕਰ, ਦੋਨੇ ਹੱਥ ਜੋੜ ਕੇ, ਰੈਨ ਦਿਨਸ ਕਰ ਜੋੜ, ਰਾਤ ਬਾ ਦਿਨੇ, ਤਨ ਤੇ ਮਨ ਦੋਨਾਂ ਨੂੰ ਜੋੜ ਕੇ, ਦੋਨਾਂ ਦੀ ਇਕਾਗਰਤਾ ਬਣਾ ਕੇ ਹਰ ਹਰ ਧਿਆਈਐ, ਬਾਹਰੀ ਤੌਰ ਤੇ ਅੰਦਰੂਨੀ ਤੌਰ ਤੇ, ਲੋਕ ਕਰਕੇ ਪਰਲੋਕ ਕਰਕੇ, ਹਿਰਦੇ ਚੋਂ ਵਿਸਰੇ ਨਾ ਹਰੀ ਪਰਮਾਤਮਾ, ਕਿਉਂਕਿ ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮਕਾਲ। ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲਹਿ ਗੋਪਾਲ। ਇੱਥੇ ਵੀ ਸੁਖ ਮਨ ਕਰਕੇ ਵੀ ਤਨ ਕਰਕੇ ਵੀ, ਅੰਤ ਨੂੰ ਪਰਮਾਤਮਾ ਦੇ ਵਿੱਚ ਮਿਲਾਪ ਹੋਵੇਗਾ। ਮਹਾਰਾਜ ਕਹਿੰਦੇ ਆਦਿ ਜੁਗਾਦ ਭਗਤਨ ਕਾ ਰਾਖਾ। ਮਹਾਰਾਜ ਸੱਚੀ ਸਰਕਾਰ ਕਹਿੰਦੇ ਆਦਿ ਕਾਲ ਤੋਂ ਜਦੋਂ ਤੋਂ ਸ੍ਰਿਸ਼ਟੀ ਨੂੰ ਬਣਾਇਆ, ਆਪਣੇ ਭਗਤਾਂ ਦੀ ਰਖਵਾਲੀ ਕਰਦਾ ਹੈ। ਭਗਤ ਕੌਣ ਹੈ? ਉਹਨੂੰ ਜਪਣ ਵਾਲੇ, ਆਰਾਧਨ ਵਾਲੇ, ਜੁੜਨ ਵਾਲੇ, ਉਹਦੇ ਮਾਰਗ ਤੇ ਤੁਰਨ ਵਾਲੇ, ਮਾਲਕ ਦੀ ਗੱਲ ਨੂੰ ਮੁੱਖ ਰੱਖਣ ਵਾਲੇ। ਉਹ ਭਗਤ ਜਿਹੜੇ ਪਰਮਾਤਮਾ ਦੇ ਭੈ ਵਿੱਚ ਰਹਿੰਦੇ, ਦੁਨੀਆ ਦੇ ਇਕੱਠ ਨੂੰ, ਦੁਨੀਆ ਦੀਆਂ ਸੁਲਾਹ ਮਸ਼ਵਰਿਆਂ ਨੂੰ ਸੁਣ ਕੇ ਭੈ ਭੀਤ ਨਹੀਂ ਹੁੰਦੇ, ਉਹ ਰੱਬ ਦੀ ਗੱਲ ਨੂੰ ਮੁੱਖ ਰੱਖਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਭਗਤਾਂ ਦੀ ਆਦ ਸ਼ੁਰੂਆਤ ਤੋਂ ਤੇ ਜੁਗਾਦ ਜੁਗਾਂ ਜੁਗਾਂਤਰਾਂ ਤੋਂ ਰੱਖਦਾ ਆਇਆ। ਮਹਾਰਾਜ ਕਹਿੰਦੇ ਨਾ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰ ਯੁੱਗ ਦੇ ਵਿੱਚ ਭਗਤ ਆਏ ਤੇ ਉਹਨਾਂ ਦੀ ਰਖਵਾਲੀ ਤੂੰ ਕਰਦਾ ਆਇਆ। ਮਹਾਰਾਜ ਤੀਸਰੇ ਪਾਤਸ਼ਾਹ ਵੀ ਬਚਨ ਕਰਦੇ ਨੇ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਓ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਓ, ਹਰਨਾਖਸ ਮਾਰ ਪਚਾਇਆ। ਮਹਾਰਾਜ ਤੂੰ ਹਰਨਾਕਸ਼ ਭਾਵੇਂ ਬਾਪ ਸੀ, ਪ੍ਰਹਿਲਾਦ ਨੂੰ ਤਾਂ ਬਚਾ ਲਿਆ, ਪਰ ਉਹਨੂੰ ਗੱਡੀ ਚਾੜ੍ਹ ਦਿੱਤਾ। ਕਿਉਂ? ਮੇਰੇ ਦਾਤਾ ਉਹ ਤੇਰਾ ਭਗਤ ਏ, ਤੇ ਭਗਤ ਦੀ ਤੂੰ ਰੱਖਿਆ ਕਰਦਾ ਹੈ, ਤੇ ਫਿਰ ਜੋ ਭਗਤ ਬੋਲਦਾ ਹੈ ਉਹਦੀ ਤੂੰ ਪੂਰਤੀ ਕਰਦਾ ਹੈ। ਭਗਤ ਮੁਖੇ ਤੇ ਬੋਲਦੇ, ਉਹ ਬੋਲਦੇ ਨੇ ਤੇ ਉਹ ਬਚਨ ਪੂਰੇ ਕਰਦਾ ਹੈ, ਕਿਉਂਕਿ ਉਹਨਾਂ ਦੀ ਰਸਨਾ ਤੇ ਉਹਨਾਂ ਦੀ ਹਿਰਦੇ ਅੰਦਰ ਤੂੰ ਵਸਦਾ ਹੈ। ਆਦ ਜੁਗਾਦ ਭਗਤਨ ਕਾ ਰਾਖਾ।
ਭਗਤਾਂ ਦੀ ਰਾਖੀ ਕਰਦਾ, ਉਹਨਾਂ ਦੀ ਰਖਵਾਲੀ ਕਰਦਾ ਆ। ਮਹਾਰਾਜ ਸੱਚੇ ਪਾਤਸ਼ਾਹ, ਉਸਤਤ ਕਰ ਕਰ ਜੀਵਾਂ, ਮੈਂ ਤੇਰੀ ਉਸਤਤ ਵਡਿਆਈ ਜਿਹੜੀ ਹੈ ਕਰ ਕਰਕੇ ਆਪਣਾ ਜੀਵਨ ਬਸਰ ਕਰਾਂ, ਜਿੰਨਾ ਕੁ ਮੈਨੂੰ ਮਿਲਿਆ ਹੋਇਆ ਹੈ। ਨਾਨਕ ਨਾਮ ਮਹਾਰਸ ਮੀਠਾ। ਗੁਰੂ ਅਰਜਨ ਸਾਹਿਬ ਮਹਾਰਾਜ ਸਾਚੀ ਸਰਕਾਰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਮਿਹਰ ਕਰਦੇ ਆ। ਪ੍ਰਭੂ ਦਾ ਨਾਮ ਰੂਪ ਮਹਾਰਸ, ਰਸ ਭਾਵੇਂ ਸਾਰੇ ਮਹਾਰਸ, ਜਿਹਦੇ ਤੁੱਲ ਕੋਈ ਨਹੀਂ, ਜਿਹਦੇ ਵਰਗਾ ਕੋਈ ਨਹੀਂ, ਜਿਹਦੇ ਸੁਦਰਸ਼ ਕੋਈ ਨਹੀਂ, ਔਰ ਜਿਹਦੀ ਬਰਾਬਰਤਾ ਕੋਈ ਨਹੀਂ ਕਰ ਸਕਦਾ, ਜਿਹਦੇ ਵਰਗਾ ਰਸ ਕੋਈ ਬਣਿਆ ਨਹੀਂ। ਮਹਾਰਾਜ ਕਹਿੰਦੇ ਉਹ ਮਹਾਰਸ ਮੀਠਾ, ਉਹਦੇ ਵਿੱਚ ਇੰਨੀ ਕੁ ਮਿਠਾਸ, ਇੰਨਾ ਕੁ ਖੇੜਾ, ਜਿਹੜਾ ਇੱਕ ਵਾਰ ਜਿਹਦੇ ਲਬਾਂ ਨੂੰ ਛੋ ਜਾਂਦਾ ਹੈ, ਜਿਹਦੀ ਜ਼ਬਾਨ ਤੇ ਇੱਕ ਵਾਰ ਟਿਕ ਜਾਂਦਾ ਹੈ, ਇੱਕ ਵਾਰ ਰਸ ਆ ਜਾਂਦਾ ਹੈ, ਤੇ ਜ਼ੁਬਾਨ ਪਰਤ ਕੇ ਹੋਰ ਰਸ ਮੰਨਣਾ ਹੀ ਨਹੀਂ ਚਾਹੁੰਦੀ, ਜਿਹਨੂੰ ਉਹ ਇਹ ਨਾਮ ਵਾਲਾ ਮਹਾਰਸ ਆ ਜਾਂਦਾ। ਤੇ ਆਉਂਦਾ ਉਦੋਂ ਜਦੋਂ ਦੁਨਿਆਵੀ ਰਸਾਂ ਨੂੰ ਪਰੇ ਕਰ ਦੇ, ਜਿਹਨੂੰ ਸਾਹਿਬ ਗੁਰਬਾਣੀ ਅੰਦਰ ਕਹਿੰਦੇ ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡੇ ਉਹ ਰਸ ਆਵਾ ਨਾਮ ਵਾਲਾ, ਇਹ ਰਸ ਛਾਡੇ ਦੁਨਿਆਵੀ ਉਹ ਰਸ ਆਵਾ, ਉਹ ਰਸ ਪੀਆ ਪ੍ਰਭੂ ਦਾ ਨਾਮ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਮੁੜ ਕੇ ਦੁਨੀਆ ਵਾਲੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਜਦੋਂ ਨਾਮ ਚੰਗਾ ਲੱਗਣ ਲੱਗ ਪਿਆ, ਨਾਮ ਹਿਰਦੇ ਵਿੱਚ ਵਸਿਆ, ਔਰ ਨਾਮ ਮਹਾਰਸ ਮੀਠਾ, ਅਨ ਦਿਨ ਮਨ ਤਨ ਪੀਵਾਂ, ਰਾਤ ਬਦਨੇ ਡੀਕਾਂ ਲਾ ਲਾ ਕੇ ਔਰ ਉਹ ਵਾਹਿਗੁਰੂ ਦਾ ਨਾਮ ਜਪਦੇ ਨੇ। ਸੌਂਦੇ ਵਾਹੋ ਵਾਹੋ ਉਚਰੈ, ਉੱਠਦੇ ਪੀ ਵਾਹੋ ਕਰੇਣ। ਉਹ ਸੁੱਤਿਆਂ ਵਾਹਿਗੁਰੂ ਵਾਹਿਗੁਰੂ ਸੌਣ ਲੱਗੇ ਜਪਦੇ ਆ, ਤੇ ਸੁਪਨੇ ਵਿੱਚ ਵੀ ਰੱਬ ਦਾ ਨਾਮ ਜਪਦੇ ਆ। ਕਬੀਰ ਸੁਪਨੇ ਹੂ ਬਰੜਾਏ ਕੈ, ਜੇ ਮੁਖ ਨਿਕਸੈ ਰਾਮ, ਤਾਂ ਕੇ ਪੱਗ ਕੀ ਪਨਹੀ ਮੇਰੇ ਤਨ ਕੋ ਚਾਮ। ਮਹਾਰਾਜ ਕਬੀਰ ਸਾਹਿਬ ਕਹਿੰਦੇ ਦੁਨੀਆ ਦੇ ਲੋਗੋ, ਜਿਹੜਾ ਸੁੱਤਾ ਪਿਆ ਵੀ ਰਾਤ ਨੂੰ ਬੜੜਾਉਂਦਾ ਹੈ ਤੇ ਜਪਦਾ ਮੁਖੋਂ ਵਾਹਿਗੁਰੂ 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 ਵਾਹਿਗੁਰੂ, ਹਿਰਦੇ ਦੇ ਵਿੱਚੋਂ ਆਵਾਜ਼ ਧੁਨ ਬ੍ਰਹਮ ਵਾਲੀ ਦਾਤੇ ਵਾਲੀ ਨਿਕਲਦੀ ਆ। ਤੇ ਮਹਾਰਾਜ ਕਹਿੰਦੇ ਮੈਂ ਕਿੰਨਾ ਕੁ ਸਤਿਕਾਰ ਕਰਦਾ। ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਮੇਰੇ ਤਨ ਦੀ ਖਲੜੀ ਉਤਾਰ ਕੇ ਨਾ ਇਹਦੇ ਚਮੜੇ ਦੇ ਜੁੱਤੇ ਬਣਾ ਕੇ ਜਿਹੜਾ ਸੁੱਤਾ ਪਿਆ ਵੀ ਵਾਹਿਗੁਰੂ ਵਾਹਿਗੁਰੂ ਕਰਦਾ ਹੈ ਨਾ, ਉਹਦੇ ਪੈਰਾਂ ਵਿੱਚ ਪਵਾ ਦਿਓ, ਮੇਰੀ ਸੇਵਾ ਲੇਖੇ ਲੱਗ ਜਾਵੇਗੀ। ਸਤਕਾਰ ਅਦਬ ਇੰਨਾ ਜਿਹੜਾ ਸੁੱਤਿਆਂ। ਇੱਥੇ ਵੀ ਮਹਾਰਾਜ ਸਾਹਿਬ ਕਹਿੰਦੇ ਆ ਔਰ ਅੰਨ ਦੇ।